ਸਾਂਝ ਮੰਚ ਦੇ ਅੱਜ ਇਸ ਪ੍ਰੋਗਰਾਮ ਵਿੱਚ ਮੈਨੂੰ ਯਾਨੀ ਜਸਵਿੰਦਰ ਸਿੰਘ ਕਾਈਨੌਰ ਨੂੰ ਕੁਝ ਗੀਤਕਾਰ ਅਤੇ ਗਾਇਕਾਂ ਦੇ ਨਾਲ ਬੈਠਣ ਦਾ ਮੌਕਾ ਮਿਲਿਆ ਹੈ। ਅੱਜ ਮੇਰੇ ਨਾਲ ਬੁਲਾਏ ਗਏ ਗੀਤਕਾਰਾਂ ਦੇ ਨਾਂ ਇਸ ਪ੍ਰਕਾਰ ਹਨ: ਖੁਸ਼ੀ ਰਾਮ ਨਿਮਾਣਾ ਜੀ ਅਤੇ ਤਰਸੇਮ ਸਿੰਘ ਕਾਲੇਵਾਲ। ਪਹਿਲਾਂ ਖੁਸ਼ੀ ਰਾਮ ਨਿਮਾਣਾ ਤੋਂ ਗੀਤ ਸੁਣਦੇ ਹਾਂ। Nimana ji State Bank of India Chandigarh ਤੋਂ ਬਤੌਰ ਚੀਫ ਮੈਨੇਜਰ ਰਿਟਾਇਰ ਹੋਏ ਨੇ। ਇਹ 25 ਸਾਲਾਂ ਤੋਂ ਗੀਤ ਲਿਖਦੇ ਨੇ, ਆਪਣੇ ਲਿਖੇ ਹੋਏ ਗੀਤ ਹੀ ਗਾਉਂਦੇ ਨੇ। ਇਹਨਾਂ ਦੇ ਗੀਤ ਛਪਦੇ ਵੀ ਰਹਿੰਦੇ ਨੇ। ਸਾਹਿਤਕ ਸੱਥ ਖਰੜ ਦੀ ਇੱਕ ਸਾਂਝੀ ਕਿਤਾਬ 'ਚ ਇਹਨਾਂ ਦੇ 3 ਗੀਤ ਲੱਗੇ ਹਨ। ਆਓ ਫਿਰ ਅੱਜ ਖੁਸ਼ੀ ਰਾਮ ਨਿਮਾਣਾ ਜੀ ਕੋਲੋਂ ਇੱਕ ਗੀਤ ਸੁਣਦੇ ਹਾਂ। ਖੁਸ਼ੀ ਰਾਮ ਨਿਮਾਣਾ ਜੀ, ਪਲੀਜ਼ ਗੀਤ ਸੁਣਾਓ।
ਮੇਰੇ ਵੱਲੋਂ ਸਭ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਮੈਨੂੰ ਅੱਜ ਤੁਸੀਂ ਮੌਕਾ ਦਿੱਤਾ, ਮੈਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡਾ। ਸੋ ਮੇਰਾ ਗੀਤ ਹੈ ਜੀ, ਪੁੱਤ ਹੋਣ ਭਾਵੇਂ ਧੀਆਂ ਕੋਈ ਨਾ ਫਰਕ, ਜਿੰਦ ਵਾਰ ਦਿੰਦੇ ਨੇ।
ਠੀਕ ਹੈ।
ਜੱਗ ਨਾਲੋਂ ਵੱਖਰੀ ਹਮੇਸ਼ਾ ਗੱਲ ਮਾਪਿਆਂ ਦੀ, ਬੱਚਿਆਂ ਬਗੈਰ ਨਾ ਕੋਈ ਹੋਰ ਮੱਲ ਮਾਪਿਆਂ ਦੀ। ਜੱਗ ਨਾਲੋਂ ਵੱਖਰੀ ਹਮੇਸ਼ਾ ਗੱਲ ਮਾਪਿਆਂ ਦੀ, ਬੱਚਿਆਂ ਬਗੈਰ ਨਾ ਕੋਈ ਹੋਰ ਮੱਲ ਮਾਪਿਆਂ ਦੀ। ਭੁੱਖੇ ਰਹਿ ਕੇ ਜ਼ਿੰਦਗੀ ਸਵਾਰ ਦਿੰਦੇ ਨੇ, ਪੁੱਤ ਹੋਣ ਭਾਵੇਂ ਧੀਆਂ ਕੋਈ ਨਾ ਫਰਕ, ਜਿੰਦ ਵਾਰ ਦਿੰਦੇ ਨੇ।
ਵਾਹ।
ਪੁੱਤ ਹੋਣ ਭਾਵੇਂ ਧੀਆਂ ਕੋਈ ਨਾ ਫਰਕ, ਜਿੰਦ ਵਾਰ ਦਿੰਦੇ ਨੇ।
ਜੀ।
ਉਹ ਬਚਪਨ ਵਿੱਚ ਤਾਂ ਖਿਡੌਣੇ ਨਹੀਂਓ ਮੁੱਕਦੇ, ਲੱਖ ਫਰਮਾਇਸ਼ਾਂ ਹੋਣ ਦਿਲ ਨਹੀਂਓ ਟੁੱਟਦੇ, ਲੱਖ ਫਰਮਾਇਸ਼ਾਂ ਹੋਣ ਦਿਲ ਨਹੀਂਓ ਟੁੱਟਦੇ। ਐਦਾਂ ਦਾ ਉਹ ਆਪਣਾ ਪਿਆਰ ਦਿੰਦੇ ਨੇ, ਪੁੱਤ ਹੋਣ ਭਾਵੇਂ ਧੀਆਂ, ਕੋਈ ਨਾ ਫਰਕ, ਜਿੰਦ ਵਾਰ ਦਿੰਦੇ ਨੇ, ਹੋ ਜਿੰਦ ਵਾਰ ਦਿੰਦੇ ਨੇ।
ਠੀਕ ਹੈ ਜੀ।
ਬਚਪਨ ਲੰਘਦਾ, ਜਵਾਨੀ ਚੜ੍ਹ ਜਾਂਦੀ ਐ, ਨਿਤ ਨਵੇਂ ਹੋਰ ਹੀ ਪਹਾੜੇ ਪੜ੍ਹ ਜਾਂਦੀ ਐ, ਨਿਤ ਨਵੇਂ ਹੋਰ ਹੀ ਪਹਾੜੇ ਪੜ੍ਹ ਜਾਂਦੀ ਐ, ਤਾਂ ਵੀ ਸਾਡੇ ਦਿਲਾਂ ਨੂੰ ਕਰਾਰ ਦਿੰਦੇ ਨੇ। ਪੁੱਤ ਹੋਣ ਭਾਵੇਂ ਧੀਆਂ, ਕੋਈ ਨਾ ਫਰਕ, ਜਿੰਦ ਵਾਰ ਦਿੰਦੇ ਨੇ, ਜਿੰਦ ਵਾਰ ਦਿੰਦੇ ਨੇ। ਹੋ ਗਲਤੀਆਂ ਸਾਡੀਆਂ ਨੂੰ ਸਿਰ ਮੱਥੇ ਝੱਲਦੇ, ਟਾਲ ਦਿੰਦੇ ਗੱਲ ਨੂੰ ਨਿਆਣੇ ਕਹਿ ਕੇ ਕੱਲ੍ਹ ਦੇ ਬਈ, ਟਾਲ ਦਿੰਦੇ ਗੱਲ ਨੂੰ ਨਿਮਾਣੇ ਕਹਿ ਕੇ ਕੱਲ੍ਹ ਦੇ। ਖੁਸ਼ੀ ਰਾਮਾ ਹੱਸ ਕੇ ਹੀ ਸਾਰ ਦਿੰਦੇ ਨੇ। ਪੁੱਤ ਹੋਣ ਭਾਵੇਂ ਧੀਆਂ, ਕੋਈ ਨਾ ਫਰਕ, ਜਿੰਦ ਵਾਰ ਦਿੰਦੇ ਨੇ, ਜਿੰਦ ਵਾਰ ਦਿੰਦੇ ਨੇ। ਧੰਨਵਾਦ ਜੀ, ਬਹੁਤ
ਬਹੁਤ ਬਹੁਤ ਧੰਨਵਾਦ। Sahitak Sanjh ਮੰਚ ਦੇ ਨਾਲ ਅੱਜ ਸਾਡੇ ਕੋਲ ਸਰਦਾਰ ਤਰਸੇਮ ਸਿੰਘ ਜੀ ਕਾਲੇਵਾਲ ਜੁੜੇ ਨੇ। ਇਹ ਤਰਸੇਮ ਸਿੰਘ ਕਾਲੇਵਾਲ ਜੀ ਦਿੱਲੀ ਪੁਲਿਸ ਤੋਂ ਬਤੌਰ ਸਬ ਇੰਸਪੈਕਟਰ ਰਿਟਾਇਰ ਹੋਏ ਨੇ। ਅੱਜ ਕੱਲ੍ਹ ਇਹਨਾਂ ਦੇ ਪੰਜਾਬ ਦੇ ਵਿੱਚ ਖਰੜ ਰਹਿ ਰਹੇ ਨੇ। ਇਹਨਾਂ ਦੇ ਸਾਹਿਤਕ ਜੀਵਨ ਬਾਰੇ ਗੱਲਬਾਤ ਕਰਦਿਆਂ ਪਤਾ ਲੱਗਾ ਕਿ ਇਹ ਸੰਨ 1970 ਤੋਂ ਗੀਤ ਲਿਖਦੇ ਆ ਰਹੇ ਨੇ। ਲਗਭਗ ਇਹਨਾਂ ਨੇ 350 ਗੀਤ ਲਿਖੇ ਨੇ। ਆਪ ਇਹ ਗੀਤ ਲਿਖ ਕੇ ਆਪ ਹੀ ਗਾਉਂਦੇ ਨੇ, ਆਪ ਹੀ ਇੰਸਟਰੂਮੈਂਟ ਵਜਾਉਂਦੇ ਨੇ। ਕਾਲੇਵਾਲ ਜੀ।
ਦਾਤਾ ਤੂੰ ਨਾ ਕਰੇ ਤੇ ਕਰੇ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਲੋਕੀ ਤੱਕਦੇ ਮੇਰੇ ਐਬ ਵੱਲੇ, ਤੇ ਮੈਂ ਤੱਕਦਾ ਤੇਰੀਆਂ ਰਹਿਮਤਾਂ ਨੂੰ। ਰੇਸ਼ਮ ਦੇ ਕੱਪੜੇ ਨੂੰ ਕਦੇ, ਰੇਸ਼ਮ ਦੇ ਕੱਪੜੇ ਨੂੰ ਕਦੇ ਬੋਰੀ ਦੀ ਟਾਕੀ ਬੰਦਿਆ ਲਾਉਣੀ ਨਹੀਂ ਚਾਹੀਦੀ। ਰੇਸ਼ਮ ਦੇ ਕੱਪੜੇ ਨੂੰ ਕਦੇ ਬੋਰੀ ਦੀ ਟਾਕੀ ਬੰਦਿਆ ਲਾਉਣੀ ਨਹੀਂ ਚਾਹੀਦੀ। ਰੇਸ਼ਮ ਦੇ ਕੱਪੜੇ ਨੂੰ ਕਦੇ।
ਵਾਹ ਜੀ ਵਾਹ।
ਕਲਯੁਗ ਦਾ ਬੁਰਾ ਜ਼ਮਾਨਾ, ਸੰਭਲ ਕੇ ਚੱਲ ਬੰਦਿਆ। ਕਲਯੁਗ ਦਾ ਬੁਰਾ ਜ਼ਮਾਨਾ, ਸੰਭਲ ਕੇ ਚੱਲ ਬੰਦਿਆ। ਜ਼ਿੰਦਗੀ ਦਾ ਕੀ ਭਰੋਸਾ, ਹੋਵੇ ਨਾ ਕੱਲ੍ਹ ਬੰਦਿਆ। ਜ਼ਿੰਦਗੀ ਦਾ ਕੀ ਭਰੋਸਾ, ਹੋਵੇ ਨਾ ਕੱਲ੍ਹ ਬੰਦਿਆ। ਦੋਸਤੀ ਇੱਕ ਦੂਜੇ ਨਾਲ ਪਾਉਣੀ ਨਹੀਂ ਚਾਹੀਦੀ। ਰੇਸ਼ਮ ਦੇ ਕੱਪੜੇ ਨੂੰ ਕਦੇ ਬੋਰੀ ਦੀ ਟਾਕੀ ਬੰਦਿਆ ਲਾਉਣੀ ਨਹੀਂ ਚਾਹੀਦੀ। ਰੇਸ਼ਮ ਦੇ ਕੱਪੜੇ ਨੂੰ ਕਦੇ। ਸੁਪਨੇ ਤੂੰ ਲੈਂਦਾ ਵੱਡੇ, ਤੇਰੀ ਔਕਾਤ ਨਹੀਂ। ਸੁਪਨੇ ਤੂੰ ਲੈਂਦਾ ਵੱਡੇ, ਤੇਰੀ ਔਕਾਤ ਨਹੀਂ। ਸੁਪਨੇ ਨੂੰ ਪੂਰਾ ਕਰਨਾ ਵੱਡੀ ਕੋਈ ਬਾਤ ਨਹੀਂ। ਸੁਪਨੇ ਨੂੰ ਪੂਰਾ ਕਰਨਾ ਵੱਡੀ ਕੋਈ ਬਾਤ ਨਹੀਂ। ਆਪਣੀ ਪਹਿਚਾਣ ਕਦੇ ਵੀ ਛੁਪਾਉਣੀ ਨਹੀਂ ਚਾਹੀਦੀ। ਰੇਸ਼ਮ ਦੇ ਕੱਪੜੇ ਨੂੰ ਕਦੇ ਬੋਰੀ ਦੀ ਟਾਕੀ ਬੰਦਿਆ ਲਾਉਣੀ ਨਹੀਂ ਚਾਹੀਦੀ। ਰੇਸ਼ਮ ਦੇ ਕੱਪੜੇ ਨੂੰ ਕਦੇ। ਤੇਰੇ ਵਿੱਚ ਹਿੰਮਤ ਹੈ ਤਾਂ ਆਕੜ ਕੇ ਚੱਲ ਬੰਦਿਆ। ਤੇਰੇ ਵਿੱਚ ਹਿੰਮਤ ਹੈ ਤਾਂ ਆਕੜ ਕੇ ਚੱਲ ਬੰਦਿਆ। ਉਹਦੇ ਨੇ ਰੰਗ ਹੋ ਜਾਣੇ, ਲਾਉਂਦਾ ਨਹੀਂ ਪਲ ਬੰਦਿਆ। ਆਪਣੀ ਬਾਂਹ ਦੂਜੇ ਬੰਦੇ ਨੂੰ ਫੜਾਉਣੀ ਨਹੀਂ ਚਾਹੀਦੀ। ਰੇਸ਼ਮ ਦੇ ਕੱਪੜੇ ਨੂੰ ਕਦੇ ਬੋਰੀ ਦੀ ਟਾਕੀ ਬੰਦਿਆ ਲਾਉਣੀ ਨਹੀਂ ਚਾਹੀਦੀ। ਰੇਸ਼ਮ ਦੇ ਕੱਪੜੇ ਨੂੰ ਕਦੇ। ਦਿਲ ਦੇ ਵਿੱਚ ਪਾਪ ਨਾ ਰੱਖੋ, ਦੂਜਿਆਂ ਨੂੰ ਪਿਆਰ ਕਰੋ। ਦਿਲ ਦੇ ਵਿੱਚ ਪਾਪ ਨਾ ਰੱਖੋ, ਦੂਜਿਆਂ ਨੂੰ ਪਿਆਰ ਕਰੋ। ਆਪਣੇ ਤੋਂ ਵੱਡਿਆਂ ਦਾ ਸਦਾ ਮਨ ਵਿੱਚ ਸਤਿਕਾਰ ਕਰੋ। ਮਨ ਵਿੱਚ ਜੋ ਜੋਤ ਹੈ ਜਗਦੀ, ਬੁਝਾਉਣੀ ਨਹੀਂ ਚਾਹੀਦੀ। ਰੇਸ਼ਮ ਦੇ ਕੱਪੜੇ ਨੂੰ ਕਦੇ ਬੋਰੀ ਦੀ ਟਾਕੀ ਬੰਦਿਆ ਲਾਉਣੀ ਨਹੀਂ ਚਾਹੀਦੀ। ਰੇਸ਼ਮ ਦੇ ਕੱਪੜੇ ਨੂੰ ਕਦੇ।
ਵਾਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਤਰਸੇਮ ਸਿੰਘ ਕਾਲੇਵਾਲ। ਇਹਨਾਂ ਦੇ ਗੀਤ ਤੁਸੀਂ ਦੇਖੇ ਹੋਣੇ, ਕਿੰਨਾ ਵਧੀਆ ਗੀਤ ਹੈ ਤੇ ਗਾਉਂਦੇ ਵੀ ਵਧੀਆ ਨੇ, ਆਵਾਜ਼ ਵੀ ਅੱਛੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਤਰਸੇਮ ਸਿੰਘ ਕਾਲੇਵਾਲ ਜੀ ਇੱਕ ਆਪਣਾ ਗੀਤ ਹੋਰ ਸੁਣਾਉਣ।
ਲਓ, ਤੁਹਾਡੇ ਸਾਹਮਣੇ ਚਾਰ ਲਾਈਨਾਂ ਪੇਸ਼ ਕਰਦਾ, ਧਿਆਨ ਦੇਣਾ ਜਰਾ। ਸੋਹਣੀ ਜਾਤ ਹੈ ਨਸਲ ਕਬੂਤਰਾਂ ਦੀ, ਪੰਛੀ ਖਚਰਾ ਹੈ ਪੰਛੀਆਂ ਚੋਂ ਕਾਂ ਜਿਹਾ। ਰੁੱਖ ਬਹੁਤ ਮੈਂ ਵੇਖੇ ਜਹਾਨ ਉੱਤੇ, ਸੁੱਖ ਮਿਲਿਆ ਨਾ ਬੋਹੜ ਦੀ ਛਾਂ ਜਿਹਾ। ਉਹ ਮਾਂ ਮਰ ਗਈ ਪਾਲਦੀ ਬੱਚਿਆਂ ਨੂੰ, ਵਿੱਚ ਜਹਾਨ ਦੇ ਦੁੱਧ ਨਹੀਂ ਗਾਂ ਜਿਹਾ। ਰਿਸ਼ਤੇ ਬਹੁਤ ਮੈਂ ਵੇਖੇ ਜਹਾਨ ਉੱਤੇ, ਰਿਸ਼ਤਾ ਵੇਖਿਆ ਨਾ ਪੁੱਤ ਤੇ ਮਾਂ ਜਿਹਾ। ਲਓ, ਗੀਤ ਪੇਸ਼ ਕਰਦਾ, ਧਿਆਨ ਦੇਣਾ ਜਰਾ। ਚੱਲ ਮਾਰ ਉਡਾਰੀ ਉੱਡ ਚੱਲੀਏ, ਜ਼ਿੰਦਗੀ 'ਚ ਬਹੁਤ ਝਮੇਲੇ ਨੇ। ਚੱਲ ਮਾਰ ਉਡਾਰੀ ਉੱਡ ਚੱਲੀਏ, ਜ਼ਿੰਦਗੀ ਵਿੱਚ ਬਹੁਤ ਝਮੇਲੇ ਨੇ। ਸਭ ਆਪਣੀ ਆਪਣੀ ਕਹਿੰਦੇ ਨੇ, ਨਾਲੇ ਗੁਰੂ ਤੇ ਨਾਲੇ ਚੇਲੇ ਨੇ। ਸਭ ਆਪਣੀ ਆਪਣੀ ਕਹਿੰਦੇ ਨੇ, ਨਾਲੇ ਗੁਰੂ ਤੇ ਨਾਲੇ ਚੇਲੇ ਨੇ। ਕੀ ਲੈਣਾ ਆਪਾਂ ਲੜ ਕੇ ਵੇ, ਇੱਥੇ ਚਾਰ ਦਿਨਾਂ ਦਾ ਮੇਲਾ ਏ। ਇੱਥੇ ਧਰਿਆ ਸਭ ਕੁਝ ਰਹਿ ਜਾਣਾ, ਨਾਲ ਜਾਣਾ ਨੀ ਪੈਸਾ ਧੇਲਾ ਏ। ਇੱਥੇ ਧਰਿਆ ਸਭ ਕੁਝ ਰਹਿ ਜਾਣਾ, ਨਾਲ ਜਾਣਾ ਨੀ ਪੈਸਾ ਧੇਲਾ ਏ। ਇੱਥੇ ਚੋਰੀਆਂ ਠੱਗੀਆਂ ਕਰਦੇ ਨੇ, ਹੱਕ ਦੂਜੇ ਦਾ ਕਿਉਂ ਮਾਰਦੇ ਨੇ? ਜਾਨਾਂ ਦੇ ਦੁਸ਼ਮਣ ਬਣ ਬੈਠੇ, ਇਹ ਰੋਜ਼ ਨਵਾਂ ਚੰਦ ਚਾੜ੍ਹਦੇ ਨੇ, ਇਹ ਰੋਜ਼ ਨਵਾਂ ਚੰਦ ਚਾੜ੍ਹਦੇ ਨੇ। ਮਰ ਮਰ ਕੇ ਜਿਊਣ ਦਾ ਕੀ ਫਾਇਦਾ, ਜ਼ਿੰਦਗੀ ਤਾਂ ਬੰਦਿਆ ਤੇਰੀ ਏ, ਖਾਲੀ ਹੱਥ ਏਥੋਂ ਤੁਰ ਜਾਣਾ। ਕਿਉਂ ਕਰਦਾ ਮੇਰੀ ਮੇਰੀ ਏ, ਕਿਉਂ ਕਰਦਾ ਮੇਰੀ ਮੇਰੀ ਏ।
ਮੁੱਲ ਕੌਡੀ ਤੇਰਾ ਪੈਣਾ ਨੀ, ਕਿੰਨਾ ਵੀ ਸੱਚਾ ਬਣ ਜਾ ਤੂੰ, ਦਿਲ ਆਪਣਾ ਕੱਢ ਕੇ ਦੇ ਦੇ ਤੂੰ, ਭਾਵੇਂ ਛਤਰੀ ਵਾਂਗੂੰ ਤਣ ਜਾ ਤੂੰ, ਭਾਵੇਂ ਛਤਰੀ ਵਾਂਗੂੰ ਤਣ ਜਾ ਤੂੰ। ਪਿੱਠ ਪਿੱਛੇ ਛੁਰਾ ਏ ਮਾਰਦੇ ਨੇ ਤੈਨੂੰ ਲਾਲਚ ਦੇ ਕੇ ਯਾਰੀ ਦਾ, ਇਹਨਾਂ ਸਭ ਕੁਝ ਤੇਰਾ ਲੁੱਟ ਲੈਣਾ, ਪਤਾ ਲੱਗਣਾ ਨੀ ਫੇਰ ਗਦਾਰੀ ਦਾ, ਪਤਾ ਲੱਗੂ ਫੇਰ ਗਦਾਰੀ ਦਾ। ਕਲਯੁਗ ਦਾ ਕਾਲਾ ਪਹਿਰਾ ਏ, ਤੇਰੇ ਵੱਸ ਦੀ ਗੱਲ ਨਹੀਂ ਰਹਿਣੀ। ਸਿਰ ਨੀਵਾਂ ਕਰਕੇ ਸੁਣਦਾ ਜਾ, ਚੰਗੀ ਮਾੜੀ ਤੈਨੂੰ ਸਭ ਨੇ ਕਹਿਣੀ। ਜੋ ਅੱਗ ਦੇ ਭਾਂਬੜ ਦਿਸਦੇ ਨੇ, ਤੂੰ ਵਾਂਗ ਪਤੰਗੇ ਸੜਨਾ ਏ, ਤੈਨੂੰ ਮੌਤ ਸਾਹਮਣੇ ਦਿਸਦੀ ਏ, ਤੂੰ ਪਲ ਪਲ ਜਿਊਣਾ ਮਰਨਾ ਏ, ਤੂੰ ਪਲ ਪਲ ਜਿਊਣਾ ਮਰਨਾ ਏ। ਆਖਰੀ ਲਾਈਨਾਂ ਧਿਆਨ ਦੇਣਾ ਜਰਾ।
ਜੀ।
ਜੋ ਦਿਸਦਾ ਉਹੀ ਰਹਿਣਾ ਨੀ, ਜੋ ਦਿਸਦਾ ਏ ਉਹ ਰਹਿਣਾ ਨੀ। ਇੱਕ ਆਉਂਦਾ ਤੇ ਇੱਕ ਜਾਂਦਾ ਏ, ਕੁਦਰਤ ਦਾ ਐਸਾ, ਕੁਦਰਤ ਦਾ ਹੈ ਦਸਤੂਰ ਐਸਾ, ਜੋ ਲਿਖਿਆ ਉਹੀਓ ਖਾਂਦਾ ਏ, ਜੋ ਬੀਜਿਆ ਉਹੀਓ ਖਾਂਦਾ ਏ। ਕੋਰੇ ਤਰਸੇਮ ਨਿਮਾਣਾ ਵੀ ਸਦਾ ਰੱਬ ਦੀ ਰਜ਼ਾ ਵਿੱਚ ਰਹਿੰਦਾ ਏ। ਜੋ ਦਿਸਦਾ ਉਹਨੂੰ ਸਭ ਕੁਝ ਏ, ਉਹੀ ਤਾਂ ਸਭ ਕੁਝ ਕਹਿੰਦਾ ਏ। ਜੋ ਦਿਸਦਾ ਉਹਨੂੰ ਸਭ ਕੁਝ ਏ, ਉਹੀ ਤਾਂ ਸਭ ਨੂੰ ਕਹਿੰਦਾ ਏ।